ਇੱਕ ਪੂਰੀ ਬੱਸ ਲੈ ਕੇ ਆਉਣਾ ਧੰਨਵਾਦ ਨਾਲ ਫੌਜੀ ਸਾਹਿਬ ਨੇ ਕਿ ਜਿਨ੍ਹਾਂ ਨੇ ਫੌਜੀ ਸਾਹਿਬ ਨੇ ਗੱਲ ਕਹੀ ਸੀ ਭਗਮਾਰਤ ਮਾਨ ਨਾਲ ਬਹੁਤ ਠੇਕੜਾ ਕੇ ਲੜਾਈ ਵਰਦਾ ਧੂਰੀ ਦੇ ਵਿੱਚੋਂ ਫੌਜੀ ਸਾਹਿਬ ਆਏ ਲੇਗੇ ਤੇ ਜਿਹੜਾ ਸਾਡਾ ਭਰਾ ਖੰਡਰੀ ਤਰ੍ਹਾਂ ਜਾਂਦਾ ਨਸ਼ਾ ਵਾਲਾ ਪਿਆ ਅਜੜਪਾ ਆਂਦੀਆ ਵੱਡੇ ਕਾਰਪੋਰੇਟ ਘਰਾਂ ਦੇ ਫਸੂ ਕਰੇ ਜਦੋਂ ਨੌਕਬੰਦੋ ਜਲ ਤੋਂ ਬਾਅਦ ਚਾਲੀ ਮੁਕ ਮੁਕੰਤਾ ਪੀਚੋ ਪਾ ਕੇ ਮਸਲੋ ਹੀ ਲੈਣਾ ਕਰਨਾ ਚਾਹਣਾ ਜਿਆਦਾ ਸਮਾਨ ਨਹੀਂ ਲੈਣਾ ਪਰ ਆਪਾਂ ਨੂੰ ਸਾਲਾਂ ਨੂੰ ਮਦਦ ਦੇ ਉੱਤੇ ਘਰਾਂ ਦੇ ਵਿੱਚੋਂ ਬਾਹਰ ਕੱਢ

ਬਾਖਤ ਕਰੀ ਜਾਂਦੀ ਹੈ ਹਰਾਂ ਦਾ ਸਾਨੂੰ ਮਾਪਦਿਆਂ ਨਹੀਂ ਮਿਲਿਆ ਜਾਓ ਬਗਮਟਵਾਣਾ ਚੇਤਰ ਦੇ ਖੰਗਰਕਰ ਜੇਕਰ ਪੱਟੀ ਪੰਜਾਬ ਦੇ ਦਰਦਾਂ ਪੱਟੀ ਦੀ ਬਾੜੂ ਸਿੱਧਾ ਹੋ ਕਿ ਨਾ ਬਸ ਸਾਡੇ ਕਿ ਲਤਾਕੁ ਕਰੇ ਤੂੰ ਮੈਨੂੰ ਸਾਨੂੰ ਕਹਿਣਾ ਜਿਹੜੇ ਪੰਜਾਬ ਦੇ ਨਾਰਵਾਨ ਚਾਹਤਾ ਤੇਰੇ ਪੰਜਾਬ ਦੇ ਮੁੰਡਿਆਂ ਦੀ ਉਹਦਾ ਉਪਰ ਐਂਡਰਸਟੈਂਡ ਬੰਦਾ ਨਾ ਨਾ ਪੱਟੀ ਦੁਜੇ ਦਾ ਵਿੱਚ ਕੌਣ ਹੈ ਬਾਕੀ ਉਹ ਤੇ ਕਹਣਾ ਚੋਣਾ ਪਟਵਾਰਨੀ ਟੁਆੜੀ ਲਾ ਦਿਆ ਉੱਠੇਂ ਕਰਕੇ ਕੱਲ ਕਹਿੰਦਾ ਮੈਂ ਤਾਂ ਕਾਲੀ ਦੌਣ ਦਾ ਬੰਦਾ ਐ ਇਹ ਸ਼ੋਹਨੀ ਟੁਆੜੀ ਵੀ ਯਾਦ ਕਰਾਉਣੀ ਐ ਇਹਦਾ ਤਾਂ ਸ਼ੋਹਨੀ ਟੁਆੜੀ ਵੀ ਕਰਾਉਣੀ ਆ ਇਹਨਾਂ ਦਾ ਤਾਕਤ ਵੀ ਯਾਦ ਕਰਾਉਣੇ ਨੇ ਭਰਾਵੋ ਬੜੇ

ਆਪਾਂ ਤਾਂ ਗੱਲ ਗੱਲ ਮੇ ਬਾਜੀਆਂ ਕਰਦੀਆਂ ਆ ਤੈਨੂੰ ਸਭ ਕੁਝ ਸਿਖਾਉਣ ਲਈ ਤਿਆਰ ਬੈਠੇ ਨੇਗੇ ਸ਼ਿਕਰਨਾਕਰ ਬਣਾ ਸਾਡੇ ਦਾ ਬਹੁਤ ਬਹੁਤ ਧੰਨਵਾਦ ਦੋ ਜਕਾਰੇ ਲਾ ਦਿਓ ਪੂਰੇ ਹਸਪਤਾਲ ਲੱਗਦੇ ਤਕਮਾ ਤਮਾਣਾ ਇੱਕ ਮਿੰਟ ਖੜ ਜਾ ਬੋਲੇ ਮੁਰਦਾਬਾ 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 ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸ਼ਾਰੀ ਮਕੂਦਿਆ ਦੀ ਧਰਤੀ ਦੇ ਉੱਤੇ ਇਕੱਠੇ ਹੋਏ ਪੰਜਾਬ ਦੇ ਵਾਰਸੋ ਗੱਜ-ਬੱਜ ਕੇ ਬੰਦੇ ਦੀ ਸਾਰ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇੱਕ ਦਲ ਆਇਆ ਕੌਮ ਤੇ ਧੀਰ ਪਈ ਆ ਸਾਡੇ ਗੁਰੂਆਂ ਨੇ ਜਗ ਦਾ ਮੈਦਾਨ ਬਣ ਲਿਆ ਬਾਓ ਜੰਗ ਦੇ ਮੈਦਾਨ ਦੇ ਵਿੱਚੋਂ ਜਣ ਸਾਹਿਬ ਸਿਧਾਂ ਨੇ ਵੇਦਾਵਾ ਲੈ ਕੇ ਆਪਣੇ ਪਿੰਡਾਂ ਉਹ ਪਰਤਾਏ ਗਰਾਮ ਪਰਤਾਏ ਲਾਣਤਾ ਪਈਆਂ ਉਹਨਾਂ ਦੀ ਜਬੀਰ ਨੇ ਆਪਣਾ ਮਾਰਿਆ ਉਹ ਵਾਪਸ ਜੰਗ ਦੇ ਮੈਦਾਨ ਦੇ ਵਿੱਚ ਜਾ ਛਲੇ ਹੋਏ ਸਰਪੰਚ ਸਾਹਿਬ ਲੜਦੇ ਆ ਲੜਦੇ ਆ ਆਪਣਾ ਖੂਨ ਡੋਲਦੇ ਆ ਡੋਲਦੇ ਆ ਜੀ ਲੋਂਦੇ ਕੇ ਇਹਨਾਂ ਨੂੰ ਤਾਂ ਅਖੀਰ ਦੇ ਉੱਤੇ ਜੱਕ ਨਹੀਂ ਹੋਏ ਭਾਈ ਮਹਾ ਸਿੰਘ ਦੇ ਕੋਰੇ ਜਦੋਂ ਜਸ਼ਮੇਸ਼ ਪਿੱਛਾ ਜਾਂਦੇ ਆ ਉਹਨਾਂ ਨੂੰ ਬੁੱਕਲ ਦੇ ਵਿੱਚ ਲੈਦੇ ਆ ਤੇ ਬੇਦਾਵਾ ਪਾੜਦੇ ਆਂ ਛੁੱਟੀ ਨੂੰ ਘੜਦੇ ਆਂ ਤੇ ਮੈਦਾਨ ਪਰਦੇ ਕਰਦੇ ਆਂ ਜੋ ਪੰਜਾਬ ਦੇ ਲੋਕੋ ਪੰਜਾਬ ਦੇ ਵਾਸੀਓ ਉਹ ਤਾਂ ਆਪਣੀਆਂ ਜਾਨਾਂ ਕਰਵਾਨ ਕਰਕੇ ਆਪਣਾ ਖੂਨੋ ਦੁੱਧੀਆਂ ਪਾ ਕੇ ਇਹ ਵੀ ਸਾਰੀ ਬਣੀ ਹੋਣੀ ਬੇਦਾਵਾ ਪੜਵਾ ਕੇ ਸੀ ਤੁਸੀਂ ਬਣਾ ਤਾ ਕਿ ਜਿਹੜਾ ਅਸੀਂ ਬੇਦਾਵਾ ਲੈ ਕੇ ਨਹੀਂ ਬੈਠੇ ਆਂ ਅੱਜ ਅਸੀਂ ਪੰਜਾਬ ਪਲ ਟਿਕਰੀ ਖੜੇ ਆ ਆ ਦੇਖਦਾ ਸੀਗਾ ਮੈਂ ਮਸੰਗਾਂ ਦੀਆਂ ਰੈਲੀਆਂ ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ ਇਹ ਲੋ ਪਰਿਆ ਉਹ ਦੂਜੇ ਪਾਸੇ ਮੁਮਥੀ ਹੋ ਜਾਂਦਾ ਜਿਸ ਤਰ੍ਹਾਂ ਖਬਰਾਂ ਹੁੰਦੇ ਪਰ ਤਰ ਤਾ ਉਹ ਲਗਾਤਾਰ ਹਰ ਪਾਸਿਓ ਪੰਜਾਬ ਨੂੰ ਜਫੀ ਕਰ ਰਿਹਾ ਇੰਨੇ ਫਟਦਾ ਹੈ ਜਾ ਰਹੇ ਆ ਜਦੋਂ ਅਸੀਂ ਇੱਕ ਫਟ ਸ਼ਾਟ ਦੀ ਕੋਸ਼ਿਸ਼ ਕਰਦੇ ਆ 4 ਸਾਡੇ ਜੀਤਪੁਰੇ ਪਾਸੇ ਲੱਗਦਾ ਇਹ ਵੀ ਆ ਪੰਜਾਬ ਰਹਿੰਦੇ ਆ ਇਹ ਬੜੇ ਖਤਰਨਾਕ ਸੰਕੇਤ ਆ ਬੜੇ ਖਤਰਨਾਕ ਰਹੇ ਆ ਬੜੇ ਬੰਦੇ ਨੂੰ ਕਹਿੰਦੇ ਆ ਭਾਈ ਨੈਕਟ ਵਾਲਾ ਸੋਚਦਾ ਨਾ ਪੱਕੀ ਸੋਚ ਰੱਖਦਾ ਮੈਂ ਕਹਾਂ ਨਾ ਪੱਕੀ ਸੋਚ ਨਹੀਂ ਲੱਗਦਾ ਮੈਂ ਤੁਹਾਨੂੰ ਆਉਣ ਵਾਲੇ ਖੱਤੇ ਵਾਲੇ ਸचेत ਕਰ ਰਿਹਾ ਕਿ ਆਉਣ ਵਾਲਾ ਸਮਾਂ ਬਈ ਗੱਲ ਯਾਦ ਰੱਖਿਓ ਜੇ ਪੰਜਾਬ ਦੇ ਵਿੱਚ ਇਹ ਬਣਦੇ ਕੇ ਕੋਈ ਵੀ ਬਾਹਰ ਦਾ ਬੰਦਾ ਪੰਜਾਬ ਦੇ ਅੰਦਰ ਸਾਡੀ ਵਾਹੀ ਦੀ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦੇ ਅੰਦਰ ਜੇਕਰ ਬਾਹਰ ਦੇ ਬੰਦੇ ਆ ਲੈ ਵੋਟਾਂ ਉਨਾਂ ਨੂੰ ਆਉਣੀਆਂ ਨੇ ਉਹਦੀਆਂ ਸ਼ਰਤਾਂ ਤਾਂ ਹੋਣੀਆਂ ਚਾਹੀਦੀਆਂ ਨੇ ਬਾਹਰ ਦੇ ਬੰਦੇ ਨੂੰ ਨਾਪੜੀਆਂ ਲੈਣੀਆਂ ਨੇ ਉਹਨੇ ਡੋਮਿਸਾਈਲ ਦੋਨਾ ਪੜਨਾ ਪਣਾ ਚਾਹੀਦਾ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਤਾਂ ਯਾਦ ਰੱਖਿਓ ਔਰਲਾ ਸਮਾਂ ਇਹ ਜਾ ਹੁਣਾ ਕੀ ਆ ਜਿਹੜੀਆਂ ਪੱਗਾਂ ਦਿਖਣੀਆਂ ਨੇ ਇਹ ਨਾਮੋਂ ਨਿਸ਼ਾਨ ਮਿਲਦੇ ਨੇ ਭਾਬੋ ਵੈਸੇ ਮੈਂ ਜੱੜ ਦੀ ਗਲਾ ਅਨਸਾਰ ਮੈਨੂੰ ਪਤਾ ਵੀ ਦਾ ਲਾਸ ਨਹੀਂ ਹੋ ਸਕਦਾ ਸਾਡੇ ਗੁਰੂਆਂ ਨੇ ਵੀ ਬੀਜਿਆ ਇਹ ਤੋਂ ਨੂੰ ਕੋਈ ਖਤਮ ਨਹੀਂ ਕਰ ਸਕਦਾ ਪਰ ਜਿਸ ਤਰ੍ਹਾਂ ਦੇ ਹਰਾਤ ਬਣ ਜਾਂਦੇ ਆ ਜੇ ਅਸੀਂ ਅੱਡੋ-ਪੱਟੀ ਹੋਏ ਫਿਰਦੇ ਆ ਮੈਂ ਸੂਚੀ ਜਿੰਦੀ ਹੈ ਕਿ ਰੇਸ਼ੇ ਬੈਠੀ ਆ ਸਟੇਜ ਦੇ ਉੱਤੇ ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ ਹੈ ਸੰਕਲਪਿਕ ਭਾਵਨਾ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਹੜਾ ਵੀ ਬੰਦਾ ਹੈ ਜਿਹੜਾ ਇਨਸਾਨ ਜਿਹੜੀ ਜਿੱਥੇ ਮੰਦੀ ਜਿਹੜੀ ਸਸਤਾ ਅੱਜ ਪੰਜਾਬ ਦੀ ਗੱਲ ਕਰਦੀ ਆ ਪੰਜਾਬੀ ਦੀ ਗੱਲ ਕਰਦੀ ਆ ਕੌਮ ਦੀ ਪੰਥ ਦੀ ਗੱਲ ਕਰਦੇ ਆ ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਹੈ ਸਹਿਮਤ ਹੋ ਗੁਰਸਾਹਿਬ ਪਾਸਟਰ ਬਚਾਉਣ ਲਈ ਗਾਉਂ ਦੇ ਲਈ ਔਰ ਬੜੀਆਂ ਨਸਲਾਂ ਦੇ ਲਈ ਪੰਜਾਬ ਦੀ ਹੋਣ ਨੂੰ ਬਚਾਉਣ ਲਈ ਇਕੱਠੇ ਹੋਣਾ ਪਿਆ ਉਹ ਚਾਰ ਸ੍ਰੀ へ ਮੈਰੇ ਸੇ ਤੋਂ ਜਿਹੜਾ ਚੋਣਾ ਬੜੀ ਫੁੱਟਾ ਧਰਤੀ ਹੈ ਕਾਲੀ ਮੁਕਤੀ ਨਹੀਂ ਧਰਤੀ ਹੈ ਪਹਿਲਾ ਸ੍ਰੀ へ ਮੈ ਵਾਲੀ ਮਾਰਨਾ ਚੋਣਾ ਬਾਹਰ ਦੇ ਮੋਰਾਂ ਚ ਕੇ ਪੰਜਾਬੀਆਂ ਨੂੰ ਕਿ ਮੁੜਿਓ ਵਾਪਸ ਮੁੜਿਓ ਤੁਹਾਡੇ ਖੇਤਾਂ ਨੂੰ ਦੀਗਦੇ ਨੇ ਆ ਦੁਆਬੇ ਜਾਈਦਾ ਲੱਗਦਾ ਪੰਜਾਬ ਹਰ ਹੀ ਵੀ ਸਰਾ ਦੋਬਾ ਖਾਲੀ ਹੋਇਆ ਪਿਆ ਇਹ ਯਾਰ ਮਾਡੇ ਤੇ ਦੁਆਬੇ ਦਾ ਮਾਰ ਮਿਲਦਾ ਹੋ ਰਿਹਾ ਜੋ ਮੁੜ ਕੇ ਆ ਉਹਦੋਂ ਕਮਾਈਆਂ ਬਹੁਤ ਕਰ ਲਈਆਂ ਕਈ ਦਾ 50 50 ਸਾਲ ਹੋ ਗਏ ਕਈ ਜਿਹੜੇ ਸਾਲਾਂ ਕਰਕੇ ਮੁੜ ਕੇ ਮੋੜੇ ਨਹੀਂ ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ ਉਹਨਾਂ ਨੇ ਮੁੜ ਕੇ ਦਮੂਨ ਹੀ ਪਾਉ ਕਰਦੇ ਇਹ ਕੁਦਰਤੀ ਆ ਸੁਭਾਅਕ ਆ ਜਦੋਂ ਕੋਈ ਜਗ੍ਹਾ ਖਾਲੀ ਹੁੰਦੀ ਐ ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇ ਲੇ ਇਸ ਕਰਕੇ ਉਹਨਾਂ ਨੂੰ ਵੀਰ ਕਰਦੇ ਆ ਕਿ ਮਹਿਮਤ ਚਲਾਓ ਬਾਹਰਲੇ ਬੈਠਾ ਜੇ ਮਰੌਂਖਾਂ ਦੇ ਬੈਠੇ ਜਿਹੜੇ ਵੀ ਚੋਲੋ ਵਾਪਸ ਜਾਓ ਉੱਥੇ ਲਗੇ ਆਪਣੇ ਘਰਾਂ ਨੂੰ ਖੋਲ੍ਹ ਗਏ ਜੁੰਦੇ ਖੋਲ੍ਹ ਗਏ ਆਪਣੇ ਖੇਤਾਂ ਦੇ ਵਿੱਚ ਜਾ ਕੇ ਪਾਈਆਂ ਕਰ ਦੇ ਦੂਜਾ ਬਲਾ ਸਨੇ ਹੈ ਮੈਂ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਗੱਲ ਕਹਿੰਦਾ ਹਾਂ ਕਿ ਇਰੇਟਿਕ ਸਾਲਾਂ ਤੋਂ ਕਹਿਦਾ ਆ ਰਿਹਾ ਕਿ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ ਸਭੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ ਤਹਾਨੂੰ 50 ਕਰੋੜ ਰੁਪਇਆ ਕੁਲੇਰਾ ਬੇਚ ਦੇਵੇ ਤਾਂ ਵੀ ਆਪਣੀ ਜ਼ਮੀਨ ਨਾ ਵੇਚੋ ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਹੈ ਪੂਰੀ ਦੁਨੀਆ ਦੇ ਇੱਕ ਵੱਡੇ ਵੱਡੇ سرمایہਦਾਰਾਂ ਦੇ ਇੱਕ ਵੱਡੇ ਵੱਡੇ ਮੁਲਖਾਂ ਦੀ ਆਹਦੀ ਧਰਤੀ ਤੇ ਆ ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ ਆ ਖੜ ਜਾ ਪੰਜਾਹ ਸਾਲ ਆ ਸਾਰੇ ਲਾਂਗੇ ਪੁੰਚ ਜਾਣੇ ਆ ਇੱਥੋਂ ਯੂਰਪ ਤੱਕ ਵਪਾਰ ਹੁਣਾ ਸਰਕਾਰ ਦਾ ਹੀ ਇਸ ਕਰਕੇ ਬੇਨਤੀ ਕਰਦੇ ਆਂ ਭਾਈ ਦੁੱਖ ਹੁੰਦਾ ਜੋ ਪਤਾ ਲੱਗਦਾ ਨਾ ਕਿ ਜਿੰਨੇ ਹਾਈਵੇ ਆ ਪੰਜਾਬ ਦੇ ਸਾਰੀਆਂ ਜਮੀਨਾਂ ਆਸੇ ਪਾਸੇ ਜਾਂ ਬੁਆਰੀ ਫੀਤੀ ਬੈਠੇ ਆ ਜਾਂ ਵੀ ਹੋਰ ਦੇ ਵੱਡੇ ਵੱਡੇ ਡੀਲਰਾਂ ਫੀਤੀ ਬੈਠੇ ਆ ਜਾਂ ਬਾਅਦ ਸੁਗਨ ਤੋਂ ਆਖੇ ਲੋਕ ਜਮੀਨਾਂ ਫੀਦਦੇ ਸਾਡੇ ਲੋਕ ਜਮੀਨਾਂ ਵੇਚ ਵੇਚ ਭੱਜ ਰਹੇ ਨੇ ਦੂਜਾ ਸੁਨੇਹਾ ਪੰਜਾਬੀਆਂ ਨੂੰ ਆ ਪੀਜਾ ਸੁਨੇਹਾ ਮੇਰਾ ਆ ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹੰਦਾ ਆ ਪੰਜਾਬੀ ਦੇ ਉੱਤੇ ਤੁਹਾਡੇ ਜਵਾਨ ਸਕੂਲਾਂ 'ਚ ਪੜ੍ਹਦੇ ਹੋਣੇ ਆ ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ ਸਾਡੇ ਜਵਾਨਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ ਹੈ ਸਾਡੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ ਮੰਨ ਰਹੇ ਨੇ ਅਸੀਂ ਆਪਾਂ ਉੱਪਰ ਥੱਲੇ ਉੱਤੇ ਥੱਲੇ ਨੂੰ ਉਪਰਲੀ ਜੇ ਕਰਨ ਲਾਗੇ ਭਰੋਸਾ ਮੈਂ ਗੱਲ ਉਹ ਸਿਆਣਾ ਬੰਦਾ ਗੁੱਸੇ ਕਰਦਾ ਬੰਦਾ ਬੋਲਦਾ ਸਭ ਟੀਵੀ ਤੇ ਬੈਠਾ ਹੈ ਅਸ਼ਵਾਸ਼ਨ ਕਹਿ ਰਿਹਾ ਹੈ ਅੱਜionara ਦਿੱਕੋ ਸ਼ਬਦਾਂ ਨੇ ਮੁਟ ਪਾ ਰਹੇ ਆ ਜਦੋਂ ਸਾਡੀ ਬੋਲੀ ਨਾਲ ਦੀ ਦੁਨੀਆ ਕਿਤੇ ਕੋਈ ਅਜੀਬ ਬੋਲੀ ਨਹੀਂ ਹੈਗੀ ਭਲੇ ਗੱਲ ਦਾ ਗੌਰ ਕਰਨੀ ਪੜਿਆ ਜਾਂ ਤੁਹਾਡੀਆਂ ਔਲ-ਪਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋਣੀਆਂ ਤਾਂ ਯਾਦ ਰੱਖੋ ਜਦਿਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲੋ ਚੌਥਾ ਸੁਨੇਹਾ ਬੱਚੇ ਆਪਾਂ ਕੱਲਾ ਕੱਲੇ ਜਮਣ ਲਾ ਦਿਲੇ ਪਹਿਲਾ ਮੁੰਡਾ ਹੋ ਗਿਆ ਉੱਥੀ ਖਾਦ ਦੇ ਦੇ ਗਾਂ ਬੱਚਾ ਨਹੀਂ ਲੈ ਆ ਬਾਸੋਂ ਦੀ ਗੱਲ ਆ ਕੱਲ ਦੀ ਗੱਲ ਆ ਪੂਗਾ ਪਿੰਡ ਮੈਂ ਖਬਰ ਵੜਦਾ ਨੇ ਸੰਦੂਰ ਜ਼ਿਲ੍ਹੇ ਦੀ ਖਬਰ ਆ ਇੱਕ 12 ਸਾਲ ਦਾ ਬੱਚਾ ਕੱਲੇ ਹੀ ਮਾਪਿਆਂ ਦਾ ਪੋਛੀਲਾ ਮਦਾਨੇ ਚੋਂ ਉਹਦਾ ਕੋਠੇ ਡਿੱਗ ਪਿਆ ਉਹਦੀ ਮੌਤ ਹੋ ਗਈ ਤੇ ਘਰ ਦਾ ਵੀ ਭਾਗਤ ਹੋ ਗਿਆ ਸਾਡੇ ਕੱਲੇ ਕੱਲੇ ਜਵਾਨ ਵੀ ਆ ਭਾ ਜਮੀਨਾਂ ਦਾ ਘਰ ਜਾਨਾ ਇਹਨਾਂ ਨੂੰ ਭਰਾਵਾ ਕਿੱਥੋਂ ਉਹ ਕੱਲੇ ਕੱਲੇ ਨੂੰ ਜਾਂ ਸਟੇਟ ਨੇ ਮਾਰ ਦੇਣਾ ਹੈ ਜ਼ਬਰਦਸਤ ਕਰਕੇ ਜਾਂ ਨਸ਼ੇਲਾ ਮਾਰ ਦੇਣਾ ਹੈ ਜਾਂ ਵੀ ਹੋਰ ਹਾਦਸਾ ਵਾਪਰ ਜਾਣਾ ਹੈ ਤੇ ਫਿਰ ਜਵੀਨਾ ਕਿਹਦੇ ਸਾਹਮਣੇ ਦਾ ਸਾਡੀਆਂ ਬਈ ਇਹ ਗੱਲਾਂ ਖਿਆਲ ਰੱਖੋ ਅਸੀਂ ਹੁਣ ਪਿੰਡਾਂ ਸੁਣਦੇ ਆ ਕਹਿੰਦੇ ਆ 15 15 20 20 ਕੱਲੇ ਆਲੇ ਮੁੰਡਿਆਂ ਨੂੰ ਸਟੇਰੀ ਹੁੰਦੇ ਯਾਰ ਨਹੀਂ ਹੁੰਦੇ ਪੁੱਣੀ ਹੈ ਨਹੀਂ ਜਿਹੜੇ ਪਹਿਲਾਂ ਕਿਹਾ ਜਿਹਦੇ ਪਹਿਲਾਂ ਮੁੰਡਾ ਮੁੰਜਾ ਬੱਚਾ ਨਹੀਂ ਲੈਂਦਾ ਏ ਦਾਲ ਤੇ ਗੌਰ ਕਰੋ ਬਾਹਰੇ ਕਹਿ ਦਿੰਦੇ ਆ ਸ਼ੇਰ ਮਾਰੀ ਕਦਰ ਹੀ ਵੱਧ ਹੁੰਦਾ ਬਾਜੇ ਕਤੀੜ 20 ਇਕੱਠੇ ਹੋ ਗਏ ਪੰਜ ਸ਼ੇਰ ਨੂੰ ਵੀ ਮਾਰ ਲੈਂਦੇ ਆ ਇਹ ਲੜ ਮੰਨ ਕੇ ਜਾਉ ਨਾਲ ਬਹੁਤ ਜ਼ਰੂਰਤ ਆ ਸਾਡੀ ਪਾਉ ਨੂੰ ਇਤਨਾ ਜ਼ਿਆਦਾ ਬੱਚੇ ਦੀ ਲੋੜ ਆ ਭਾਵੇਂ ਸੋ ਨਖੀਰ ਤੇ ਸਮੇਂ ਦੀ ਘਾਟ ਹੈ ਐਨੇ ਕਿਹੜਾ ਚਾਹਣਾ ਜਿਹੜੀ ਜੰਗਾਰੀ ਜਿਹੜੀ ਸ਼ੁਰੂਆਤ ਭਾਈ ਜੀਸ ਸਿੰਘ ਤੋਂ ਸ਼ੁਰੂ ਕੀਤੀ ਸੀਗੀ ਉਹਨੂੰ ਅੱਗੇ ਲੈ ਕੇ ਚੱਲੇ ਭਜਨਪਾਲ ਸਿੰਘ ਜਿਹੜੇ ਆ ਡਿਗਰੂਗੜ ਦੇ ਵਿੱਚ ਬੰਦਾ ਇਸ ਤੋਂ ਇਲਾਵਾ ਸਾਡੇ 40-42 ਨੌਜਵਾਨ ਹੋਰ ਹੈ ਜਿਹੜੇ ਪੰਜਾਬ ਦੀਆਂ ਵੱਖ-ਵੱਖ ਥੇਹਾਂ 'ਚ ਬੰਦਾ ਹੈ ਉਹਨਾਂ ਤੇ ਵੀ ਜਿਹੜੀ ਹਥਿਆਰ ਦਾ ਛੱਡ ਧਾ ਰਹੀ ਹੈ ਬਹੁਤ ਬਾਰੀ ਖਬਰਾਂ ਵੀ ਬਾਹਰ ਨਿਕਲ ਕੇ ਆਉਂਦੀਆਂ ਨੇ ਉਹ ਆਪ ਹੀ ਆ ਕੇ ਜਿੱਤੇ ਦਰਦੇ ਭਾਈ ਸਾਡੇ ਨਾਲ ਅੰਦਰ ੱਟਕਾ ਹੋ ਰਿਹਾ ਸੁਰਸਤਾਂ ਦੇ ਸਾਹਮਣੇ ਇਕੱਠੇ ਹੋਣ ਦੀ ਲੋੜ ਹੈ ਜਿਹੜੇ ਮੁੰਡੇ ਆ ਥੋੜੇ-ਮੋੜੇ ਬੱਚੇ ਆ ਪੰਜਾਬ ਦੀ ਮੱਲ ਕਰਨ ਵਾਲੇ ਗੌਣ ਪੰਥ ਦੀ ਗੱਲ ਕਰਨ ਵਾਲੇ ਭਰਾਵੋ ਆ ਨਾਮ ਖੜ੍ਹਾ ਕਰੋ ਆਪਾਂ ਸੋਚੀ ਜਾ ਰਿਹਾ ਜੀ ਵਿਆਪਾਂ ਕੀ ਲੈਣਾ ਨਹੀਂ ਪਰ ਐਕਟ ਵੀ ਇੱਥੇ ਬਚਣਾ ਨਹੀਂ ਪੰਦਾ ਮੇਰੀ ਗੱਲ ਯਾਦ ਰੱਖੋ ਪਰ ਪਹਿਲਾਂ ਇਹ ਕਹਿਣਾ ਹੈ ਵੀ ਸਾਡੇ ਪਾਣਾਂ ਜਿਹੜਾ ਸਾਡੀ ਧਰਤੀ ਨੂੰ ਖੋਇਆ ਜਾ ਰਿਹਾ ਹੈ ਜਵਾਨੀ ਪ੍ਰਵਾਸ ਕਰਕੇ ਬਾਹਰ ਕੱਟੀ ਜਾ ਰਹੀ ਹੈ ਅੱਜ ਇਹ ਗੱਲ ਪੰਜਾਬੀ ਦੇ ਕਬਤੇ ਹੋ ਰਹੇ ਨੇ ਇਹ ਜਿੰਨਾ ਤੁਸੀਂ ਇਕੱਠੇ ਹੋ ਕੇ ਅੱਜ ਤੋਂ ਹਿਦਮਤ ਦਿਹਾੜ ਪਾਈਏ ਨੱਗੇਵਾਰੀ ਪੂਰੇ ਪੰਜਾਬ ਚਾਈਏ ਲੋਕਾਂ ਨੂੰ ਫੀਲ ਕਰਕੇ ਵੀ ਜੇ ਸਤਾਈ ਦੇ ਵਿੱਚ ਚੰਗੇ ਬੰਦੇ ਪੰਜਾਬ ਨਹੀਂ ਆਉਂਦੇ ਸਰਕਾਰ ਨਹੀਂ ਬਣਦੀ ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ ਸੈਂਕੜੀਆਂ ਕਰੀਆਂ ਬੇਤੀਆਂ ਪੀਲਾ ਨੇ ਹੁਣ ਮੈਂ ਅਪੀਲ ਕਰਦਾ ਇੱਕ ਜਿੰਨੇ ਵੀ ਬੈਠੇ ਆਂ ਕੁਰਸੀਆਂ ਤੇ ਖੜੇ ਹੋ ਜੇ ਕੋਈ ਆਪਾਂ ਜਕਾਲੇ ਲਾਉਣੇ ਮੌਸਮ ਠੰਡਾ ਆ ਗਿਆ ਨਹੀਂ ਬੈਠੇ ਦੂਰੇ ਬਹਾ ਮੁੱਕੇ ਹਵਾ ਤੜੇ ਹੋਣੇ ਚਾਹੀਦੇ ਆ ਪਤਾ ਲੱਗੇ ਇੱਥੋਂ ਕਾਂਬਾ ਸਿਰੇ ਦਸ਼ਮਣਾਂ ਨੂੰ ਵੀ ਹਾਂ ਅੱਜ ਗਾ ਪਤਜਾ ਦੇ ਇਕੱਠੇ ਹੋਇਆ ਚਾਰੀ ਮੋਟਿਆ ਦੀ ਧਰਤੀ ਦੇ ਉੱਤੇ